ਉਹ ਹੋਰ ਭਾਈ ਸੰਗਤ ਠੀਕ ਹੋ? ਹਾਂ ਠੀਕ ਆ, ਵਧੀਆ ਜੀ।
ਕਿਵੇਂ ਗੱਲੇ?
ਉਹ ਠੀਕ ਆ ਬੰਤਿਆ, ਹੋਰ?
ਠੀਕ ਠਾਕ। ਕਿਵੇਂ ਅੱਜ ਲੇਟ ਹੋ ਗਿਆ?
ਲੇਟ ਤਾਂ ਸਾਡੇ ਵਾਲਾ ਪਿਆ, ਇਹਨੂੰ ਪਤਾ ਹੀ ਹੋਊ।
ਕਿਉਂ?
ਹੋਰ ਹੁਣ।
ਓਏ ਰਾਤ ਲੇਟ ਆਏ ਸੀ ਕਨੇ।
ਅੱਛਾ, ਕਮੇ ਹੈ ਨਵੇੜਾ ਨਹੀਂ?
ਕਿੱਥੇ ਨਵੇੜਿਆ ਹਜੇ ਯਾਰ।
ਉਹ ਯਾਰ ਉੱਠ ਬਿਮਾਰ ਹੋ ਗਿਆ ਤੇ ਵਾਹਣ ਪਾਉਂਦੇ ਸੀਗੇ ਬੰਤਿਆ, ਉੱਠ ਹੋ ਗਿਆ ਬਿਮਾਰ, ਬੰਨ ਪੈ ਗਿਆ ਉਹਨੂੰ।
ਅੱਛਾ। ਅੱਛਾ, ਮਾੜੀ ਗੱਲ ਹੋਈ ਯਾਰ।
ਉੱਠ ਦੇ ਤੇਰਾ।
ਹੋਰ ਉੱਠ ਚਾਹੀਦਾ ਤੇਰਾ ਹੁਣ ਬਾਈ ਬਣ ਕੇ ਤੂੰ ਉੱਠ ਦੇ।
ਉੱਠ ਯਾਰ, ਚੱਲ ਕੋਈ ਨਹੀਂ, ਲੈ ਜੀ, ਨਾਲੇ ਮੇਰੇ ਨਾਲ ਕਰਾ ਦਿਓ, ਮੈਂ ਤੁਹਾਡੇ ਨਾਲ ਕਰਾ ਦੂੰ।
ਹਾਂ ਕੋਈ ਗੱਲ ਨਹੀਂ, ਤਾਂ ਬੀੜੀ ਆ ਦੇਖ ਹਨਾ।
ਹੋਰ ਰਲ ਮਿਲ ਕੇ ਕਰ ਲਾਂਗੇ। ਇਹ ਤਾਂ ਚੱਲ ਮਾੜੀ ਗੱਲ ਹੋਈ ਯਾਰ, ਉੱਠ ਵਾਲੀ ਤਾਂ ਉੱਡੀ।
ਹੋਰ ਉਹ ਵੈਦ ਬੁਲਾਇਆ ਸੀ, ਉਹ ਕਹਿੰਦਾ ਵੀ ਲੱਗਣਗੇ, ਕਹਿੰਦਾ ਦੋ ਚਾਰ ਦਿਨ, ਕਹਿੰਦਾ ਠੀਕ ਹੋਣ ਨੂੰ ਇਹਨੂੰ।
ਹਾਂ, ਅੱਛਾ,
ਹਾਂ ਤਾਂ ਕਰਕੇ ਤੈਨੂੰ ਕਹਿਣਾ ਵੀ ਤੂੰ ਬਾਈ ਬਣ ਕੇ ਦੇਖ।
ਚੱਲ ਚੱਲਦੇ ਆ ਫਿਰ ਖੇਤ ਆਪਾਂ ਚਾਹ ਪਾਣੀ ਪੀ ਕੇ।
ਹੁਣ ਆਪਣਾ ਫਿਰ ਲਾਣਾ, ਹੁਣ ਤੈਨੂੰ ਪਤਾ ਵੀ ਆਪਾਂ ਸਕੇ ਆਪ ਚ ਤਾਂ ਆਪਣੇ ਆਪ ਨਹੀਂ ਕੰਮ ਆਵਾਂ, ਕੌਣ ਆਊਗਾ ਫਿਰ ਹੈਂ, ਪਰ ਭਾਈ ਆਪਣਾ ਇਹ।
ਚੱਲ ਕੋਈ ਨਹੀਂ। ਹਾਂ, ਇਹ ਤਾਂ ਗੱਲ ਹੈਗੀ ਆ ਭਰਾ। ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਕਰਾ ਦਿਓ, ਉੱਠ ਆਪਾਂ ਲੈ ਜਾਂਗੇ। ਗੱਡਾ ਹੱਥ ਹੈਗਾ?
ਹਾਂ ਗੱਡਾ ਤਾਂ ਹੈਗਾ ਗਾ।
ਨਹੀਂ, ਗੱਡਾ ਖੜਾ ਆਪਣਾ, ਉਹ ਵੀ ਲੈ ਜਾਂਗੇ।
ਬਸ ਠੀਕ ਆ, ਕੋਈ ਨਹੀਂ।
ਤੇ ਚੱਲੀਏ ਫਿਰ ਆਪਾਂ।
ਹਾਂ ਚੱਲ ਫਿਰ,
ਚੱਲ
ਚੱਲ ਵੱਡਿਆ,
ਚੱਲ ਚੱਲੀਏ ਫਿਰ ਕਹਿੰਦਿਆ।
ਚੱਲ ਫਿਰ ਚੱਲੀਏ ਯਾਰ।
ਇੱਕ
ਇੱਕ ਇੱਕ ਇੱਕ ਜੀ ਫਾਇਦਾ, ਕੋਈ ਫਾਇਦਾ ਨਹੀਂ।
ਠੀਕ ਆ ਬਾਬਾ,
ਠੀਕ ਆ ਬਾਬਾ।
ਠੀਕ ਆ। ਠੀਕ ਆ ਬਾਬਾ,
ਹਾਂ ਕੋਈ ਗੱਲ ਨਹੀਂ, ਇੱਕ ਆ ਸਾਡਾ ਤਾਂ ਭਾਈਆਂ ਦਾ।
ਚੱਲਿਆ ਫਿਰ ਤੂੰ ਚੰਗਾ।
ਆ ਲਿਆਉਣਾ, ਆ ਗਿਆ।
ਲੈ ਉਹ ਕਹਿ ਲਿਆ, ਹੁਣ ਉੱਠ ਤਾਂ ਆਪਾਂ ਨੂੰ ਮਿਲ ਗਿਆ।
ਹਾਂ ਬਈ
ਤੇ ਚੱਲ ਪਸ਼ੂ ਪਸ਼ੂ ਬੰਨ ਕੇ ਨੀਰਾ ਚਾਰਾ ਪਕਾ ਕੇ ਚੱਲ ਬਲਦ ਕੱਢ ਲੈ ਰੇੜੀ ਪਾ।
ਚੱਲ ਆ ਵੀ ਆ ਵੀ ਵਧੀਆ ਬੰਤੇ ਨੇ ਆਪਾਂ ਨੂੰ ਕਹਿਤਾ ਯਾਰ ਵੀ ਹਨਾ ਲੈ ਜਾ।
ਆਹੋ ਉਹ ਚੱਲ ਵਧੀਆ ਬੰਦਾ ਗਾ।
ਹਾਂ ਆਪਣੇ ਭਾਈਚਾਰਕ ਸਾਂਝ।
ਹਾਂ
ਚੰਗਾ ਬਾਈ, ਫਿਰ ਮੈਂ ਪਸ਼ੂਆਂ ਨੂੰ ਇਹ ਚਾਰਾ ਪਾ ਦਾਂ ਯਾਰ।
ਕਰ ਹੋਰ ਧੁੱਪ ਛਾਵੇਂ ਬੰਨ ਉਹਨਾਂ ਨੂੰ ਤੇ ਚੱਲਦੇ ਆ ਹੋਰ।
ਹੋਰ ਹੁਣ ਛਾਵੇਂ ਬੰਦੇ ਧੁੱਪੇ ਮੱਚੀ ਜਾਂਦੀਆਂ ਨੇ। ਚੱਲ ਚੰਗਾ ਭਾਈ,
ਚੱਲ ਮੈਂ ਵੀ ਕਰਦਾ ਕੁਛ।
ਲੈ ਜਾ ਪਾਣੀ ਤਾਂ।
ਬਾਪੂ ਬਾਪੂ ਪੈਸੇ ਦੇਈਂ, ਚੀਜ਼ੀ ਖਾਣੀ ਆ।
ਹਾਂ ਪੈਸੇ ਕਿੱਥੋਂ ਦੇਵਾਂ ਤੈਨੂੰ ਮੈਂ?
ਦੇ ਦੇ ਬਾਪੂ ਪੈਸੇ, ਦੇ ਦੇ ਨਾ ਬਾਪੂ।
ਉਹ ਹੈ ਨਹੀਂ ਪੈਸੇ ਪੂਸੇ, ਉਹ ਹੈ ਨਹੀਂ ਯਾਰ, ਕੰਮ ਕਰ ਰਹੇ ਹੁੰਦੇ ਸਾਨੂੰ।
ਬਾਪੂ ਦੇ ਦੇ ਪੈਸੇ, ਚੀਜ਼ੀ ਖਾਣੀ ਆ।
ਹੈ ਨਹੀਂ ਪੁੱਤ, ਤੈਨੂੰ ਫੇਰ ਦਿਆ ਕੇ ਦੂੰ, ਹੁਣ ਨਹੀਂ ਹੈਗੇ ਪੁੱਤ।
ਦੇ ਦੇ ਬਾਪੂ। ਬਾਪੂ ਹੋਣਗੇ, ਦੇਖ ਲਾ।
ਉਹ ਹੈ ਨਹੀਂ ਯਾਰ।
ਖਾ ਗਿਆ ਬਾਪੂ, ਦੇਖ ਲਾ।
ਕਿੰਨੇ ਲੈਣੇ ਆ?
ਦਸ ਪੈਸੇ ਦੇ ਦੇ।
ਹੈ ਨਹੀਂ ਪੁੱਤ,
ਹੋਣਗੇ, ਦੇਖ ਲਾ।
ਉਹ ਹੈ ਨਹੀਂ ਯਾਰ। ਨੀ ਚੋਦੇ ਐ ਕਿਉਂ ਕਰਦਾ ਖੜਾ ਹੋ?
ਪੈਸੇ ਦੇ ਬਾਪੂ, ਦੇਖ ਲਾ।
ਉਹ ਲੈ ਲੈ ਫਿਰ, ਐ ਕਿਉਂ ਕਰਦਾ ਖੜਾ ਹੋ? ਕੀ ਲਿਆਏਗਾ?
ਚੀਜ਼ੀ।
ਚੰਗਾ
ਆਏ ਹਾਏ, ਬਣ ਗਈ ਗੱਲ। ਜੱਗੂ ਕੋਲੇ ਚੱਲਦੇ ਆ, ਕੱਲ ਆਖਿਆ ਸੀ ਚੀਜ਼ੀ ਖਾਵਾਂਗੇ। ਓਏ, ਮੈਂ ਤਾਂ ਪੈਸੇ ਲਿਆ ਓਏ, ਆ ਚੀਜ਼ੀ ਖਾ ਕੇ ਆ ਸੀ।
ਵੀ ਆਪਣੇ ਬਾਪੂ ਤੋਂ ਲਿਆ।
ਹਾਂ ਪੁੱਤ,
ਪੈਸੇ ਨਹੀਂ।
ਕੀ ਕਰਨੇ ਆ?
ਚੀਜ਼ੀ ਖਾਣੀ।
ਹੈ ਨਹੀਂ, ਜਾ ਭੱਜ ਚੋਦਿਆ ਚੀਜੀ ਦਾ।
ਬਾਪੂ, ਉਹ ਜੇਲਾ ਕਿੱਥੇ ਆ? ਇੱਧਰ ਗਿਆ। ਓਏ ਆ ਜਾ, ਨਿਕਲਿਆ ਬਾਹਰ, ਸਾਰਾ ਦਿਨ ਟੱਟੀ ਜੀ ਬੜਾ ਬੈਠਾ ਰਹਿਣਾ।
ਓਏ ਚੱਲ। ਓ ਚੱਲ, ਉਹ ਹੋ ਗਿਆ ਤਿਆਰ ਦੂਜਾ?
ਤਿਆਰ ਹੋਣ ਨੂੰ ਦੱਸ, ਹੁਣ ਸੁਰਖੀ ਪਾਊਡਰ ਲਾਉਣਾ।
ਚੱਲ ਫਿਰ।
ਚੱਲ ਚੱਲੀਏ ਖੇਤ ਨੂੰ ਚੱਲੀਏ, ਬੰਤਾ ਡੀਕੀ ਜਾਂਦਾ ਆਪਾਂ ਨੂੰ। ਆ ਗਿਆ, ਦੇਖਦੇ ਆਂ ਬੰਤਾ ਕੀ ਕਰਦਾ। ਓ ਬੰਤੇ ਓਏ,
ਅੰਦਰ ਨੇ ਮਿੱਟੀ ਵੀ ਨਹੀਂ ਖੰਡਾਈ, ਹਿੱਟ ਰੱਖੀ ਆ।
ਹੋਰ ਬੰਤਿਆ,
ਓਏ ਆ ਜਾਓ।
ਓ ਬੰਤੇ,
ਆ
ਓਏ ਆ ਚੱਲੀਏ ਖੇਤ ਯਾਰ, ਆ ਜਾ ਯਾਰ।
ਆਇਆ, ਚੱਲ ਗਏ।
ਹੋਰ ਹੁਣ ਲੇਟ ਹੋਈ ਜਾਂਦੇ ਆ ਫਿਰ। ਉਹ ਬੰਤਿਆ ਲੇਟ ਹੋ ਗਿਆ ਤੂੰ, ਉੱਠ, ਗਰਮੀ ਮਰ ਜੂਆ।
ਆਇਆ, ਟਾਈਮ ਹੀ ਬੜਾ ਲਾਤਾ, ਚੱਲ ਗਿਆ।
ਓਏ ਕੰਮ ਘਰੇ ਤੈਨੂੰ ਪਤਾ ਹੀ ਹੈ ਯਾਰ।
ਹੋਰ ਓਏ ਉੱਠ, ਗਰਮੀ ਮਰ ਜੂ, ਗਰਮੀ ਕਿੰਨੀ ਹੋ ਰਹੀ ਆ ਉੱਤੋਂ।
ਚੱਲ ਗੱਡਾ ਉਹ ਕਰ ਲਿਆ, ਜੋੜ ਲਿਆ।
ਉਹ ਤਾਂ ਜੋੜ ਲਾਂਗੇ, ਆ ਜਾ। ਲੈ ਫਿਰ ਮੈਂ ਬੱਟਾਂ ਘੜ ਕੇ ਆਉਣਾ ਫਿਰ, ਤੁਸੀਂ ਐਂ ਕਰੋ ਕਿਆਰਾ ਦੇਖ ਲਿਓ,
ਹਾਂ ਚੱਲ ਕੜਾ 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 ਬਾਈ ਚੱਲੇ।
ਜਾਂਦੇ ਆਈ ਜਾਂਦੇ ਆ। ਹਾਂ ਬਾਈ,
ਉਹ ਪਾਣੀ ਜ਼ਿਆਦੇ ਨਾ ਪੈ ਜੇ।
ਤੂੰ ਐ ਕਰ ਹਾਲ ਪਾ।
ਉਹਦਾ ਹਾਲ ਚੰਗਾ।
ਠੀਕ ਆ ਠੀਕ ਆ ਬਾਈ,
ਬੋਲ ਮਾਰਦੇ ਰੋਟੀ ਵੇਲੇ।
ਚੰਗਾ। ਮੈਂ ਘਟਦਾ ਇਧਰੋਂ ਯਾਰ, ਕਰ ਲੈ ਸੈੱਟ। ਵਾਹਿਗੁਰੂ, ਖਾਈਏ ਪ੍ਰਸ਼ਾਦੇ ਕਰਾਂ, ਉਹ ਖਾਈਏ ਰੋਟੀ। ਓ ਬਾਈ ਚੱਲ ਆ, ਰੋਟੀ ਖਾ ਲੈ ਬਾਈ ਓਏ।
ਓਏ ਆ ਜਾਓ ਬਾਈ, ਓਏ ਉਰੀ ਖਾ ਲੈਨੇ ਹੋ।
ਆ ਜਾਓ, ਇੱਥੇ ਲਿਆਓ, ਆ ਜਾਓ।
ਆ ਗਿਆ ਆ ਗਿਆ
ਆਏ ਹਾਏ ਹਾਏ, ਗਰਮੀ ਬਾਹਲੀ ਹੋ ਰਹੀ ਹੈ ਯਾਰ। ਓ ਹੋ ਹੋ ਹੋ, ਆਏ ਹਾਏ, ਭੁੱਖ ਵੀ ਲੱਗ ਗਈ, ਟਾਈਮ ਵੀ ਦਸ ਗਿਆਰਾਂ ਦਾ ਹੋ ਗਿਆ। ਜੇ ਲਿਆ ਹੈਂ,
ਹੋਰ ਉਹ ਅੱਛਾ, ਆਪਾਂ ਤਾਂ ਰੋਟੀ ਭੁੱਲੇ ਓਏ।
ਅੱਜ ਲੈ ਕੇ ਨਹੀਂ ਆਇਆ ਘਰੋਂ?
ਆ ਦੇ ਬਾਈ ਯਾਰ, ਮੈਂ ਲਿਆਇਆ ਰੋਟੀ, ਤੁਹਾਨੂੰ ਕਿਹਾ ਤਾਂ ਸੀ। ਕੀ ਲਿਆਵਾਂ ਬਾਈ?
ਲਿਆ।
ਚੱਲ ਖੋਲ ਓਏ, ਤੇਰਾ ਨਾਲ ਜੇ ਲਿਆ ਨੂੰ ਯਾਰ।
ਵਾਹਿਗੁਰੂ।
ਅੱਜ ਤੂੰ ਲਿਆਉਣਾ ਹੀ ਤਾਂ ਸੀ ਰੋਟੀ, ਕਾਹਤੋਂ ਨਹੀਂ ਲੈ ਕੇ ਆਇਆ?
ਉਹ ਭੁੱਲ ਗਏ ਯਾਰ।
ਬਸ ਤੂੰ ਭੁੱਲਦਾ ਹੀ ਰਹਿਣਾ ਤੂੰ।
ਹੋਰ
ਹੋਰ
ਲੈ ਮੰਗਾ ਪਾਣੀ।
ਆਹ ਗਲਾਸ ਧੋ ਕੇ ਲਿਆ।
ਇੱਥੇ ਧੋ ਲੈਣੇ ਆ ਪਾਣੀ।
ਲੈ ਭਾਈ।
ਦੇਖ ਲੈ ਬਾਈ ਯਾਰ, ਆਪਣਾ ਕਿੰਨਾ ਭਰੱਪਾ ਹਨਾ। ਗਾਹਾਂ ਵਾਲਾ ਟਾਈਮ ਹੁਣ ਤੇ ਕੀ ਪਤਾ ਕਿਵੇਂ ਉਹ, ਆਪਾਂ ਹੁਣ ਵਧੀਆ ਰੋਟੀ ਖਾਈ ਜਾਂਦੇ ਇੱਥੇ।
ਆਈ ਆ ਭਰਾਵਾ।
ਉਹ ਵਾਹੇ।
ਤੇ ਹੁਣ ਮੈਂ ਚੱਲ ਬਈ ਧਰਦਾ ਚਾਹ,
ਚੱਲ ਚੰਗਾ,
ਤੇ ਨਾਲੇ ਘੰਟਾ ਕਰਦੇ ਆਰਾਮ।
ਲੈ ਪਾਣੀ ਦੀ ਘੁੱਟ ਦੇ ਓਏ।
ਲੈ ਬਾਈ, ਲੈ ਲਿਆ, ਪੀ ਲੈ ਪਾਣੀ। ਲੈ ਫਿਰ ਲੱਗੀ ਏ ਕੰਮੀ ਧੰਦੀ ਹੁਣ।
ਹਾਂ ਬਈ, ਘੰਟਾ ਆਰਾਮ ਕਰ ਲਈਏ,
ਹੋਰ ਦੁਪਹਿਰਾ ਵਾਲਾ ਹੋਈ ਜਾਂਦਾ ਯਾਰ।
ਚਾਹ ਬਣਾਉਣਾ ਮੈਂ।
ਓ ਹੋ, ਮਸਾਂ ਪੈਨਸ਼ਨ ਮਿਲੀ ਐ, ਬੈਂਕ ਚੋਂ ਕਢਾ ਕੇ ਲਿਆਏ ਆ। ਪੈਨਸ਼ਨ ਕਢਾਉਣੀ ਕਿਹੜਾ ਸੌਖੀ ਐ। ਪੈਸੇ ਹੈਗੇ, ਅੱਜ ਦਵਾਈ ਲੈ ਕੇ ਆਉਣੀ ਆ ਸ਼ਹਿਰ ਜਾ ਕੇ।
ਬੁੜੇ ਤੋਂ ਪੈਸੇ ਲਿਆਉਣੇ ਆ ਚੌਰੇ ਤੋਂ। ਕਿਉਂ ਬੁੜਿਆ?
ਉਹ ਤੁਹਾਨੂੰ ਬੋਲਣ ਦਾ ਨਹੀਂ ਪਤਾ ਅੱਜ ਕੱਲ੍ਹ ਦਾ ਇਹਨੂੰ, ਇੱਕ ਬੁੜਿਆ ਕੀ ਹੁੰਦਾ।
ਚੱਲ ਕੋਈ ਨਾ, ਤੇ ਦੋ ਹਜ਼ਾਰ ਦੀ ਲੋੜ ਪੈ ਗਈ ਮੈਨੂੰ, ਕੰਮ ਆ ਮੈਨੂੰ।
ਹਾਂ, ਕੀ ਕਰਨਾ ਤੂੰ ਦੋ ਹਜ਼ਾਰ? ਕੀ ਕੰਮ ਆ ਦੱਸ ਫਿਰ।
ਕੰਮ ਨਹੀਂ ਦੱਸਣ ਵਾਲਾ ਹੁੰਦਾ ਹੁਣ।
ਅੱਛਾ, ਹੁਣ ਸਾਤੋਂ ਵੀ ਓਹਲੇ ਰੱਖਦੇ ਹੁਣ।
ਦਾ ਨੀ ਤੈਨੂੰ ਦੇ ਦੋ ਹਜ਼ਾਰ ਰੁਪਇਆ।
ਉਹ ਕੀ ਕਰਨਾ ਤੂੰ ਦੋ ਹਜ਼ਾਰ? ਐ ਵੱਢ ਖਾਣ ਵਾਲਾ ਮੌਕਾ ਪੈਣਾ ਤੂੰ ਓਏ।
ਤੁਹਾਡੇ ਵਰਗੇ ਹੁਣ ਤਾਂ ਹੀ ਬੋਲਣਾ ਪੈਂਦਾਗਾ।
ਐਂ ਕਿਉਂ ਬੋਲਣਾ ਪੈਂਦਾ? ਮਾੜਾ ਮੋਟਾ ਪਿਆਰ ਨਾਲ ਬੋਲਿਆ ਕਰੋ।
ਉਹ ਸੋਨੂੰ ਕਿਹੜਾ ਪਿਆਰ ਦਾ ਪਤਾਗਾ।
ਪਤਾ ਕਿਉਂ ਨਹੀਂ ਗਾ? ਕੀ ਕਰਨਾ ਤੂੰ ਦੋ ਹਜ਼ਾਰ?
ਕੰਮ ਆ ਮੈਨੂੰ ਤੇ ਫੜਾ
ਲੈ ਜਾ ਭਾਈ, ਹੋਰ ਕੀ ਹੈ ਯਾਰ।
ਫੇਰ
ਇੱਕ, ਦੋ, ਇਹ ਆ ਲੈ ਭਾਈ।
ਉਦੋਂ ਆਈ ਤੇ ਕਮਾ ਦੇ।
ਲੈ ਬਸ ਦੋ ਹਜ਼ਾਰ ਆ।
ਓਏ ਇਹ ਤਾਂ ਮੈਂ ਦਵਾਈ ਨੂੰ ਰੱਖਿਆ ਯਾਰ।
ਉਹ ਤੈਨੂੰ ਗਿਣਤੀ ਨਹੀਂ ਆਉਂਦੀ, ਤੈਨੂੰ ਦੋ ਹਜ਼ਾਰ ਆ ਇਹ।
ਓਏ ਮੈਂ ਦਵਾਈ ਲੈ ਕੇ ਆਉਣੀ ਆ, ਮੈਨੂੰ ਤੂੰ ਕਿਉਂ ਐ ਕਰਦਾ ਹੁੰਦਾ ਯਾਰ?
ਦਵਾਈ ਲਿਆਈ ਕੋਈ ਨਾ, ਮੈਂ ਆਪਦੀ ਵੀ ਦਵਾਈ ਲਿਆਉਣੀ ਹੈਗੀ ਹੁਣ। ਚੁੱਪ ਕਰ, ਚੁੱਪ ਕਰਕੇ ਬਹਿ ਜਾ ਨਾਲੇ।
ਦਵਾਈ ਲੈ ਕੇ ਆਉਣੀ ਸੀ, ਕਿੱਥੇ ਅੱਜ ਕੱਲ੍ਹ ਦੇ ਲਾਤਾਂ ਆਖੇ ਲੱਗਦੀਆਂ ਨੇ।
ਪੈਸੇ ਕਿੰਨੇ ਲਈ ਫਿਰਦਾ ਬੁੜਾ ਯਾਰ,
ਕੀ ਹਾਲ ਆ ਬਾਈ?
ਵਾਹਵਾ ਲਈ। ਠੀਕ ਹੈ ਬਾਈ, ਹੋਰ ਕੀ ਹਾਲ ਆ?
ਹੋਰ ਠੀਕ ਆ?
ਹਾਂ ਵਧੀਆ ਜੱਗੀ।
ਹੋਰ ਸੈੱਟ ਆ?
ਹਾਂ,
ਕੰਮ ਆਇਆ ਸੀ ਇੱਕ ਤੇਰੇ ਕੋਲੇ,
ਕੀ ਕੰਮ ਆਇਆ ਸੀ?
ਪੰਜ ਕੁ ਸੌ ਰੁਪਏ ਚਾਹੀਦਾ ਸੀ ਯਾਰ।
ਹੈ ਹੀ ਨਹੀਂ ਬਾਈ।
ਬਾਈ ਬਣ ਕੇ ਦੇ ਦੇ ਯਾਰ,
ਨਾ ਭਰਾ, ਮੈਂ ਤਾਂ ਮਸਾਂ ਲੈ ਕੇ ਆਇਆ ਬੁੜੇ ਤੋਂ,
ਦੇ ਦੇ ਯਾਰ ਬਾਈ ਬਣ ਕੇ, ਲੋੜ ਸੀ ਵਾਲੀ ਯਾਰ।
ਮੈਂ ਤਾਂ ਮਸਾਂ ਲੈ ਕੇ ਆਇਆ ਭਰਾ।
ਚੱਲ ਚੰਗਾ ਬਾਈ, ਤੇਰੀ ਮਰਜ਼ੀ। ਤੂੰ ਪਹਿਲਾਂ ਵਾਲਾ ਰਿਹਾ ਨੀਗਾ, ਪਹਿਲਾਂ ਤੂੰ ਜਮਾ ਨਹੀਂ ਸੀ ਜਵਾਬ ਦਿੰਦਾ।
ਉਹ ਨਹੀਂ ਭਰਾਵਾ, ਹੈ ਹੀ ਨਹੀਂ।
ਚੱਲ ਚੰਗਾ ਬਾਈ, ਤੇਰੀ ਮਰਜ਼ੀ ਆ ਭਰਾ।
ਚੰਗਾ ਬਾਈ।
ਓਏ
ਉਹ ਕਿਵੇਂ ਦਿਲ ਦਾ ਹਿੱਟੀ ਬੈਠਾ ਕਹਿ ਲਿਆ?
ਹਮ,
ਓਏ ਕਿਵੇਂ ਦਿਲ ਜਾ ਹਿੱਟੀ ਬੈਠਾ?
ਉਹ ਯਾਰ ਪੁੱਛਣਾ ਜੈਲਿਆ,
ਹਾਂ।
ਬੈਂਕ ਚੋਂ ਪੈਸੇ ਕਢਾ ਕੇ ਲਿਆਏ ਸੀ ਪੈਨਸ਼ਨ ਵਾਲੇ।
ਅੱਛਾ।
ਮੈਂ ਕਿਹਾ ਚੱਲ ਦਵਾਈ ਲੈ ਕੇ ਆਵਾਂਗੇ ਯਾਰ।
ਹੂੰ।
ਮੈਨੂੰ ਕਹਿੰਦਾ ਦੋ ਹਜ਼ਾਰ ਰੁਪਈਆ ਦੇ।
ਆ ਚੋਰ ਜਾ।
ਹਾਂ।
ਇਹ ਬਾਲਾ ਵਿਗੜ ਰਿਹਾ ਯਾਰ।
ਪਤਾ ਨਹੀਂ ਕੀ ਹੋ ਰਿਹਾ, ਮੈਨੂੰ ਕਹਿੰਦਾ ਦੋ ਹਜ਼ਾਰ ਰੁਪਈਆ ਦੇ, ਮੇਰੇ ਕੋਲ ਤਿੰਨ ਹਜ਼ਾਰ ਸੀ, ਸਾਰੇ ਦੇ ਸਾਰੇ ਲੈ ਗਿਆ।
ਕਰਨਾ ਕੀ ਇਹਨੇ ਜਾ ਕੇ ਹੁਣ ਰਲ ਜੂਗਾ ਲਗਾੜਿਆਂ ਨਾਲ, ਕਿ ਟਾਈਮ ਹੀ ਬਾਲਾ ਮਾੜਾ ਆ ਗਿਆ। ਆ ਵੀਹ ਮੰਡੀ ਇਕੱਠੀ ਹੋਈ ਫਿਰਦੀ ਹੁੰਦੀ ਹੈਗੀ, ਕੰਮ ਨਹੀਂ ਕਰਦਾ ਕੋਈ ਹੋਰ ਨਹੀਂ।
ਆਪਣੇ ਨਾਲ ਉਹੀ ਤਾਂ ਗੱਲ ਆ, ਆਪਣੇ ਨਾਲ ਸਮਾਂ ਚੰਗਾ ਸੀ ਹਲੇ।
ਉਹ ਤਾਂ ਬਾਲਾ ਚੰਗਾ ਸੀ, ਉਹ ਤਾਂ ਕਿੱਥੇ।
ਅੱਜ ਕੱਲ੍ਹ ਤਾਂ ਕੋਈ ਨਹੀਂ ਆਖੇ ਲੱਗਦੇ, ਜਮਾਂ ਨਹੀਂ ਆਖੇ ਲੱਗਦੇ, ਲੈ ਇੱਜ਼ਤ ਨਹੀਂ ਕਰਦੇ ਹੈਗੇ ਬੰਦੇ ਦੀ।
ਹੁਣ ਤਾਂ ਕਿੱਥੇ ਬੰਦਾ ਬੰਦੇ ਦੇ ਕੰਮ ਆਉਂਦਾ। ਉਦੋਂ ਲਾ ਲਾ ਲਿਆ ਆਪਾਂ ਨੂੰ ਬੰਤੇ ਨੇ ਆਪਾਂ ਨੂੰ ਬੋਤਾ ਦੇ ਕੇ ਆਪਣਾ ਵਾਹਣ ਬਹਾਇਆ, ਕਿੰਨਾ ਆਪਣਾ ਉਹ ਕਰਿਆ, ਅੱਧੇ ਬੋਲ ਕੰਮ ਆ ਜਾਂਦੇ ਸੀ ਇੱਕ ਦੂਜੇ ਦੇ।
ਹੋਰ ਹੁਣ ਭਰੱਪਾ ਸੀ ਆ ਸਾਰਾ ਆਪਣੇ 'ਚ। ਹੂੰ। ਆ ਜਦੋਂ ਦੇ ਹੁਣ ਦੇ ਸ਼ੋਰ ਜਿਹੇ ਆਏ ਨੇ, ਬੁਰਾ ਹਾਲ ਦੇਖ ਲੈ ਜੈਲਿਆ।
ਹੁਣ ਤਾਂ ਭਾਈ ਕਲਯੁਗ ਆ ਗਿਆ।
ਉਹ ਤਾਂ ਬੰਤਾ ਵੀ ਆਪਣਾ ਲੈ ਵਧੀਆ ਲਿਹਾਜੀ ਹੁੰਦਾ ਸੀ ਤੇ ਉਹ ਚੱਲ ਵਸਿਆ।
ਚਲੋ ਵਧੀਆ ਸਮਾਂ ਕਲਯੁਗ ਤੋਂ ਪਹਿਲਾਂ ਟੱਪ ਗਿਆ।
ਹੋਰ ਲੈ ਅਟੈਕ ਯਾਰ ਉਹਦਾ ਵੀ ਵਿਚਾਰੇ ਦਾ ਬਹੁਤ।
ਚਾਚਾ ਓਏ, ਤਾਇਆ ਓਏ, ਤੁਸੀਂ ਗੱਲ ਨਹੀਂ ਸੁਣੀ?
ਹੋਰ। ਹਾਂ ਹਾਂ ਸ਼ੇਰਾ ਬਹਿ ਜਾ।
ਗੱਲ ਨਹੀਂ ਸੁਣੀ ਕੋਈ ਪਿੰਡ 'ਚ ਓਏ?
ਕੀ ਹੋ ਗਿਆ ਬਿੱਲਿਆ?
ਉਹ ਤੇ ਅਮਰੀਕਾ ਲੜ ਪਏ।
ਕਿਵੇਂ?
ਉਹ ਪਾਣੀ ਦੀ ਬਾਰੀ ਪਿੱਛੇ ਭਾਈ ਨੇ ਭਾਈ ਮਾਰਤਾ।
ਓ ਹੋ ਹੋ,
ਅੱਛਾ, ਕਿ ਇਹ ਕੀ ਹੋ ਰਿਹਾ ਯਾਰ?
ਦੇਖ ਲਾ ਲੈ ਕਿੱਡਾ ਮਾੜਾ ਟਾਈਮ ਹਨਾ।
ਹੋਰ ਕੀ ਕੁਛ।
ਆਪਣੇ ਵੇਲੇ ਇੱਕ ਥਾਲ 'ਚ ਖਾਂਦੇ ਹੁੰਦੇ,
ਹੂੰ। ਇਹ ਇਹਨਾਂ ਨੇ ਹੁਣ ਬਾਈ ਵੰਡੀਆਂ ਪਾ ਲਈਆਂ ਅੱਡੋ ਅੱਡੀ ਹਨਾ। ਦੇਖ ਲੈ ਭਾਈ ਨੂੰ ਭਾਈ ਦੇਖ ਕੇ ਰਾਜੀ ਨਹੀਂ ਹੈਗਾ।
ਭਾਈ ਨੂੰ ਭਾਈ ਮਰੀ ਜਾਂਦਾ।
ਹਾਂ, ਭਾਈ ਨੂੰ ਭਾਈ ਮਾਰੀ ਜਾਂਦਾ। ਆਪਣੇ ਨਾਲ ਸਮਾਂ ਚੰਗਾ ਸੀ ਉਦੋਂ, ਭਰੱਪਾ ਸੀ ਆਪਣੇ 'ਚ ਪੂਰਾ।
ਇਹ ਤਾਂ ਕਿਹੜਾ ਚਾਚਾ ਕੋਈ ਨਵੀਂ ਗੱਲ ਹੈ, ਰੋਜ਼ ਤਾਂ ਮਾਰੀ ਜਾਂਦੇ ਰਹਿੰਦੇ ਆ।
ਬਾਹਲਾ ਮਾੜਾ ਸਮਾਂ ਆ ਗਿਆ, ਘੋਰ ਕਲਯੁੱਗ ਆ ਭਾਈ।
ਉਹ ਨਾ ਦੇਖ ਚਾਚਾ ਓਏ, ਉਹ ਦੀਪ ਮਾਰਤਾ ਸੀ ਆ ਸਿੱਧੇ ਨੇ।
ਹੂੰ। ਹਾਂ, ਤੇ ਉਹ ਦੇਖ ਲੈ ਲੈ ਹਨਾ, ਭਾਈ ਨੇ ਭਾਈ ਮਾਰਤਾ ਜੈਲਿਆ।
ਹੋਰ ਮਾੜਾ ਸਮਾਂ
ਬਹੁਤ ਮਾੜਾ ਸਮਾਂ ਹੈ।
ਆਟੇ ਅਮਰੀਕਾ ਦਾ ਬੜਾ ਵਧੀਆ ਹੋਇਆ, ਸਵਾਦ ਹੀ ਆ ਗਿਆ ਵਿਚਾਰੇ ਨੂੰ ਮਰ ਗਿਆ ਓਏ।
ਉਹ ਤੁਹਾਨੂੰ ਇਹਨਾਂ ਗੱਲਾਂ ਦਾ ਸਿਰਾ ਪਤਾ ਨਹੀਂ ਹਲੇ,
ਹੈਂ?
ਦੇਖ ਲਾ ਲੈ,
ਤੁਸੀਂ ਹਲੇ ਛੋਟੇ ਹੋ। ਜੋ ਤੁਸੀਂ ਸਾਡੀ ਉਮਰ ਦੇ ਹੋਏ ਨਾ, ਤੁਹਾਨੂੰ ਫੇਰ ਪਤਾ ਲੱਗੂ ਇਹਨਾਂ ਗੱਲਾਂ ਦਾ।
ਹਾਂ ਆ ਬੜਿਓ ਫਿਰ ਜਾਨਾ, ਮੈਂ ਤਾਂ ਦੱਸਣ ਹੀ ਆਇਆ ਸੀ। ਰੋਜ਼ ਨਿਕਲਿਆ ਕਰੋ ਮਾੜਾ ਮੋਟਾ ਘਰੋਂ, ਪਤਾ ਲੱਗੇ ਤੁਹਾਨੂੰ ਗੱਲ ਦਾ।
ਕੋਈ ਉਹ ਭਾਈ ਨਿਕਲਣ ਨੂੰ ਜੀ ਨਹੀਂ ਕਰਦਾ, ਘਰੇ ਹੀ ਠੀਕ ਆ ਅਸੀਂ ਤਾਂ।
ਦੇਖ ਲਾ ਲੈ ਲੋਕ ਅੱਜ ਦੇ ਦੇਖ ਲਾ, ਆਪਾਂ ਨੂੰ ਤਾਂ ਬੁੜਿਆ ਲੋਕਾਂ ਦੇ ਮਰੇ ਤੇ ਵੀ ਸਵਾਦ ਲੈਂਦੇ ਆ।
ਬੁੜੇ ਦੱਸਦਾ ਹੈ।
ਦੇਖ ਲਾ ਟਾਈਮ ਦੇਖ ਲਾ,
ਸਵਾਦ ਲੈਂਦੇ ਹੋਰ ਹੁਣ ਕੀ ਸਮਾਂ, ਬਹੁਤ ਮਾੜਾ ਸਮਾਂ ਚੱਲਿਆ।
ਬਾਲਾ ਮਾੜਾ। ਕੋਈ ਕਿਸੇ ਨੂੰ ਇੱਥੇ ਹੱਸਦਾ ਦੇਖ ਕੇ
ਐਦੂ ਨੂੰ ਤਾਂ ਨਾ, ਐਦੂ ਨੂੰ ਤਾਂ ਮਰਜ਼ੀ ਏ ਚੰਗਾ, ਬਹੁਤ ਹੋ ਗਈ ਉਮਰ।
ਹੁਣ ਇੱਥੇ ਨਾ ਕਿਸੇ ਨੂੰ ਕੋਈ ਹੱਸਦਾ ਦੇਖ ਕੇ ਰਾਜੀ ਹੈ ਤੇ ਨਾ ਖਾਂਦਾ ਦੇਖ ਕੇ ਰਾਜੀ ਹੈ।
ਘਰੇ ਭਾਈ ਇੱਥੇ ਮੱਥੇ ਤੇ ਵੱਟ ਪਾ ਲੈਂਦੇ ਨੇ ਵੀ ਆਹ ਬੁੜਾ ਬੈਠਾ ਹੈਗਾ, ਮਰਦਾ ਕਿਉਂ ਨਹੀਂ।
ਹਾਂ, ਆਪਦੇ ਨਹੀਂ ਉਹ ਲੁਟਾਉਂਦੇ।
ਹਾਂ ਤੇ ਗਰਮੀ ਬਹੁਤ ਹੋ ਗਈ ਯਾਰ ਹਨਾ।
ਪੁੱਛ ਨਾ ਉਹ ਬਾਹਲੀ ਗਰਮੀ।
ਹੋਰ ਯਾਰ ਬਾਹਲੀ ਜ਼ਿਆਦਾ।
ਉਹ ਕਿਹਦੀਆਂ ਖਬਰਾਂ ਦੇਖੀ ਨਾ ਪੁੱਤਰਾ, ਸਾਨੂੰ ਵੀ ਸੁਣਾ ਦੇ ਕੋਈ।
ਆਹ ਦੇਖ ਲੈ ਫੋਨਾਂ 'ਚ ਵੜ ਜਾਂਦੇ ਨੇ, ਕੋਈ ਦੱਸਦੇ ਨਹੀਂ ਘਰ ਦੀ ਗੱਲ ਕਰਦੇ ਆ।
ਹੋਰ ਸਾਨੂੰ ਵੀ ਸੁਣਾ ਦੇ ਕੋਈ ਖਬਰ ਪੁੱਤਰਾ।
ਕੀ ਸੁਣਾਵਾਂ ਤਾਇਆ, ਆ ਕੁੜੀ ਮਾਰਤੀ। ਆ ਦੇਖ,
ਅੱਛਾ, ਕਾਹਦੇ ਪਿੱਛੇ ਮਾਰਤੀ ਓਏ?
ਇਹ ਇਹ ਨਵੀਂ ਵਿਚਾਰੀ ਦਾ ਵਿਆਹ ਹੋਇਆ ਸੀਗਾ।
ਅੱਛਾ।
ਆ ਦੇਖ, ਦੇਖ ਲਾ,
ਹਾਂ, ਮਾੜਾ ਟਾਈਮ ਆ ਗਿਆ ਭਾਈ।
ਆਇਆ ਤਾਇਆ, ਦੇਖ ਲੈ ਅੱਜ ਕੱਲ ਦਾ।
ਓਹੋ,
ਹੋਰ।
ਚਾਚਾ ਮਾੜਾ ਟਾਈਮ ਤਾਂ ਹਜੇ ਆਉਣਾ ਹੈ।
ਦੇਖ ਲੈ ਹਜੇ ਸ਼ੇਰਾ ਇਦੂ ਗਾਹਾਂ ਮਾੜਾ ਟਾਈਮ ਕੀ ਆਊਗਾ, ਹੁਣ ਇੰਨਾ ਕੁਝ ਤਾਂ ਸੁਣੀ ਜਾਂਦੇ ਆ।
ਲਾਈ ਜਾਂਦਾ ਭਾਈ ਅਜੇ ਤਾਂ ਦਿਨੋਂ ਦਿਨ ਵਿਗੜੀ ਜਾਂਦਾ ਕੰਮ।
ਆਹ ਖਬਰ ਜੀ ਲਾ ਰੱਖੀ ਸੀ ਕੱਲ ਇਹਨੇ ਮੁੰਡੇ ਨੇ, ਕਹਿੰਦੇ ਬਈ ਉਹ ਬ- ਕਤਲ ਹੋ ਗਿਆ ਕਹਿੰਦੇ।
ਕਤਲ ਕੀ ਇੱਕ ਦਿਨ ਹੁੰਦਾ, ਰੋਜ਼ ਹੀ ਹੁੰਦੇ ਆ ਕਤਲ।
ਹੋਰ ਕਿੰਨੀਆਂ ਮਾੜੀਆਂ ਖਬਰਾਂ ਆਈ ਜਾਂਦੀਆਂ ਅੱਜ ਕੱਲ ਦਾ ਟਾਈਮ ਚੰਗਾ ਹੈ ਨਹੀਂ ਚੱਲਿਆ।
ਬੜਾ ਮਾੜਾ।
ਓਏ ਤੂੰ ਭਾਈ ਸ਼ੇਰਾ ਰੱਖ ਦੇ ਫੋਨ ਹੁਣ।
ਚੱਲ ਤੂੰ ਸੁਣਾ ਇਹਨੂੰ, ਤੂੰ ਬੰਦ ਕਰ ਇਹਨੂੰ ਓਏ।
ਇਹ ਕੋਈ ਚੱਜ ਦੀ ਗੱਲ, ਸਿਆਣਿਆਂ ਦੀ ਗੱਲ ਸੁਣਦੇ ਕਿਸੇ ਬੁੜੇ ਦੀ?
ਦੱਸੋ ਜੀ ਦੱਸੋ।
ਇਹ ਫੋਨਾਂ 'ਚ ਵੜ ਜਾਂਦੇ ਨੇ, ਪਤਾ ਨਹੀਂ ਕੀ ਆ ਫੋਨਾਂ 'ਚ।
ਸੁਣਾ।
ਤੇ ਇੱਕ ਤੁਹਾਨੂੰ ਮੈਂ ਪੁਰਾਣੀ ਗੱਲ ਦੱਸਦਾ, ਇੱਕ ਸੀ ਸਤਯੁਗ, ਇੱਕ ਸੀ ਕਲਯੁਗ।
ਹਾਂਜੀ। ਹਾਂਜੀ।
ਸਤਯੁਗ ਦਾ ਕਹਿੰਦਾ ਕਹਿੰਦਾ ਮੈਂ ਬੈਠੂੰ ਬਈ ਬੋਹੜ ਦੇ ਉੱਤੇ, ਤੇ ਕਲਯੁਗ ਕਹਿੰਦਾ ਮੈਂ ਜੜਾਂ 'ਚ ਬੈਠੂੰ ਆ।
ਅੱਛਾ ਜੀ। ਠੀਕ ਹੈ ਜੀ।
ਦੋਨੇ ਆਪ 'ਚ ਭਾਈ ਜਿੱਦਣ ਲੱਗ ਗਏ।
ਭਾਈ।
ਸਿਆਣਾ ਬੁੜਾ ਆਇਆ ਕੋਈ, ਹਾਂ, ਤੇ ਉਹਨੇ ਕੀ ਕਰਿਆ ਸਤਯੁਗ ਦਾ
ਅੱਛਾ ਚਾਚਾ।
ਉਹ ਤੂੰ ਵੀ ਨਿਕਲ ਐ ਚੋਂ ਬਾਹਰ, ਸੁਣ ਲਾ।
ਕਹਿੰਦਾ ਇਹ ਕਾਹਨੂੰ ਸੁਣ ਲੈਣ ਮੇਰੇ ਸਾਲਕੜਾਂ ਦਾ, ਫੜਾ ਮੈਨੂੰ ਇੱਥੋਂ ਡਾਂਗ,
ਬੰਦ ਕਰ ਇਹਨੂੰ।
ਮੈਂ ਸੁਣ ਲਾ।
ਕੱਲ ਦੀ ਕੱਲ ਮੈਥੋਂ ਸਾਰੇ ਰੁਪਏ ਖੋਹ ਕੇ ਲੈ ਗਏ।
ਫਿਰ ਚਾਚਾ?
ਤੇ ਫੇਰ ਕੀ ਸ਼ੇਰਾ, ਤੇ ਸਤਯੁਗ ਨੂੰ ਕਹਿੰਦਾ ਤੂੰ ਤਾਂ ਬਹਿ ਜਾ ਤਾਹਾਂ ਬੋ- ਬੋਹੜ ਦੇ, ਤੇ ਦੂਜੇ ਨੂੰ ਕਲਯੁਗ ਨੂੰ ਕਹਿੰਦਾ ਵੀ ਤੂੰ ਜੜਾਂ 'ਚ ਬਹਿ ਜਾ।
ਅੱ- ਹਾਂ।
ਤੇ ਗੱਲ ਉਹ ਅੱਜ ਕੱਲ ਹੁਣ ਸਿਆਣੀ ਹੁੰਦੀ ਜਾ ਰਹੀ ਹੈ ਵੀ ਜਿਹੜਾ ਕਲਯੁਗ ਹੈ ਨਾ ਉਹ ਜੜਾਂ 'ਚ ਬੈਠੀ ਜਾਂਦਾ ਸਭ ਦੇ।
ਠੀਕ ਹੈ ਚਾਚਾ। ਜਮਾ ਚਾਚਾ ਜਮਾ।
ਹੈਂ, ਗੱਲ ਇਹ ਅੱਜ ਕੱਲ ਸੱਚ ਹੋ ਰਹੀ
ਸਹੀ ਗੱਲ,
ਆ ਲੈ ਭਰਾਵਾ
ਹੈ।
ਜਮਾ ਸਹੀ ਗੱਲ।
ਪੰਜ ਸੌ ਰੁਪਇਆ, ਮੈਥੋਂ ਹੋ ਗਈ ਉਹਦੇ ਗਲਤੀ, ਮੈਥੋਂ ਜਵਾਬ ਦਿੱਤਾ ਗਿਆ।
ਬਾਈ ਆ ਗਿਆ ਬਚਪਨ ਯਾਦ ਹਨਾ ਓਏ।
ਆਪਦਾ ਭਾਈ ਮਿਲ ਵਰ ਜੁਲ ਕੇ ਰਿਹਾ ਕਰੋ, ਠੀਕ ਆ ਨਾ?
ਹਾਂ ਬਾਈ, ਸਹੀ ਗੱਲ।
ਚਾਚਾ ਜੀ।
ਹਾਂ, ਭਰੱਪਾ ਰੱਖਿਆ।
ਹਾਂ, ਐਵੇਂ ਲੋਕਾਂ ਮਗਰ ਨਾ ਲੱਗਿਆ ਕਰੋ। ਲੋਕ
ਲੋਕਾਂ
ਨਾ ਸਹੀ ਗੱਲ ਆ।
ਤਾਂ
ਦਾ ਲੋਕਾਂ ਦਾ ਕੰਮ ਕੀ ਹੈ? ਆਪ ਚ ਪਾੜਨਾ। ਲੋਕ ਪਾੜਦੇ ਆਪ ਚ।
ਹੂੰ ਲੋਕ ਪਾੜ ਕੇ ਰਾਜੀ ਆ।
ਹੈਂ, ਤੇਰੀ ਉਹਦੇ ਕੋਲੇ ਕਰਤੀ, ਉਹਦੀ ਉਹਦੇ ਕੋਲੇ ਕਰਤੀ, ਆਹ ਚੁਗਲੀਆਂ ਕਰਦੇ ਆ ਲੋਕ।
ਨਾ ਸਹੀ ਗੱਲ ਆ ਤਾਇਆ।
ਆਹੀ ਕੰਮ ਆ ਲੋਕਾਂ ਕੋਲੇ।
ਹਾਂ, ਲੋਕਾਂ ਕੋਲੇ ਇਹੀ ਕੰਮ ਰਹਿ ਗਿਆ।
ਲੋਕ ਤਾਂ ਚੰਗੇ ਨੂੰ ਚੰਗਾ ਨਹੀਂ ਕਰਨ ਦਿੰਦੇ ਹੈਗੇ, ਕੁਛ ਕਰ ਲਾ।
ਹਾਂ
ਇਹ ਨਾ ਇਹ ਲੋਕਾਂ ਦੀ ਸੁਣੇ ਭਾਈ, ਆਪਦਾ ਕੰਮ ਕਰੋ ਚੁੱਪ ਕਰਕੇ।
ਹਾਂ,
ਲੋਕ ਤਾਂ ਕਹਿੰਦੇ ਹੀ ਹੁੰਦੇ ਨੇ, ਲੋਕਾਂ ਦਾ ਕੰਮ ਹੀ ਬੋਲਣਾਗਾ।
ਜੇ ਚੰਗੇ ਨੂੰ ਚੰਗਾ
ਸਹੀ ਗੱਲ ਆ ਤਾਇਆ ਤੇਰੀ।
ਜੇ ਚੰਗੇ ਨੂੰ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ।
ਹਾਂ, ਇੱਥੇ ਤੈਨੂੰ ਮਾੜਾ, ਗਾਹਾਂ ਪਾ ਕੇ ਹੋਰ ਨੂੰ ਮਾੜਾ, ਜਿਹਦੇ ਕੋਲੇ ਬੈਠੇ ਆ ਉਹਨੂੰ ਚੰਗਾ ਹੈ।
ਹਾਂ, ਇਹ ਕੰਮ ਲੋਕਾਂ ਬਚ ਕੇ ਰਿਹਾ ਕਰੋ ਲੋਕਾਂ ਤੋਂ ਇਹੋ ਜਿਹਿਆਂ ਤੋਂ।
ਲੋਕਾਂ ਦਾ ਤਾਂ ਹੀ ਚੱਲਦਾ।
ਨਹੀਂ ਚਾਚਾ ਤੁਹਾਡੀ ਮੰਨ ਲਾ ਦੀ ਗੱਲ ਯਾਰ।
ਹਾਂ
ਇਹ ਦੋਨੇ ਪਾਸੇ ਦੰਦੇ ਹੁੰਦੇ ਆ ਇਹਨਾਂ ਦੇ, ਆਰੀ ਦੇ ਤਾਂ ਇੱਕ ਪਾਸੇ ਹੁੰਦੇ ਆ।
ਹਾਂ, ਇਹ ਦੁਨੀਆ ਦੋਗਲੀ ਹੈ। ਹਾਂ, ਸਮਝ ਗਏ?
ਸਮਝ ਗਏ ਤਾਇਆ।
ਹਾਂ, ਠੀਕ ਹੈ ਭਾਈ,
ਹਾਂ, ਹੁਣ ਇਕੱਠੇ ਰਹੋ ਰਲ ਮਿਲ ਕੇ,
ਚਾਚਾ ਤੁਹਾਡੇ ਨਾਲ ਜਮਾ। ਠੀਕ
ਚੱਲ ਮਿਲ ਕੇ ਰਿਹਾ ਕਰੋ ਭਾਈ।
ਰਲ ਮਿਲ ਕੇ।
ਠੀਕ ਠੀਕ ਹੈ ਚਾਚਾ ਜੀ, ਠੀਕ ਹੈ।
ਹਾਂ ਠੀਕ।